ਜਾਨਵਰ ਤੇ ਇਨਸਾਨ ਦੋਨਾਂ ਵਿੱਚ ਵੱਡਾ ਫਰਕ ਇੱਕ ਇਹ ਹੈ ਕਿ ਜੋ ਇਨਸਾਨ ਆ ਉਹ ਰਿਸ਼ਤੇ ਸਮਝਦਾ ਹੈ, ਪਰ ਜਾਨਵਰ ਨੂੰ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ ਕਿ ਉਹ ਆਪਣੇ ਰਿਸ਼ਤਿਆਂ ਨੂੰ ਸਮਝ ਸਕੇ। ਪਰ ਇਨਸਾਨਾਂ ਦੇ ਵਿੱਚ ਕਈ ਬੰਦੇ ਜਾਨਵਰਾਂ ਵਰਗੇ ਹੁੰਦੇ ਨੇ, ਜੋ ਕਿ ਰਿਸ਼ਤਿਆਂ ਦਾ ਹਮੇਸ਼ਾ ਹੀ ਗਲਤ ਇਸਤੇਮਾਲ ਕਰਦੇ ਨੇ, ਹਮੇਸ਼ਾ ਹੀ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਦੀ ਕੋਈ ਕਸਰ ਨਹੀਂ ਛੱਡਦੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦੇ ਨੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਰ-ਤਾਰ ਕੀਤੇ ਤੇ ਉਸ ਦਾ ਜੋ ਨਤੀਜਾ ਹੋਇਆ ਉਹ ਬੜਾ ਹੀ ਭਿਆਨਕ ਨਿਕਲਿਆ ਤੇ ਫਿਰ ਉਸ ਬੰਦੇ ਨੂੰ ਇਸ ਦਾ ਮੁੱਲ ਆਪਣੀ ਜਾਨ ਦੇ ਕੇ ਚੁਕਾਉਣਾ ਪਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ ਸੰਭਲ ਤੇ ਇਸ ਦਾ ਥਾਣਾ ਗੁਰਨੌਰ, ਥਾਣੇ ਦੇ ਅਧੀਨ ਪੈਂਦਾ ਪਿੰਡ ਬਬਰਾਲਾ, ਇਸ ਦਾ ਮੁਹੱਲਾ ਸ਼ਿਵਪੁਰੀ। ਗੱਲ ਹੈ ਦਸ ਦਸੰਬਰ ਦੋ ਹਜ਼ਾਰ ਚੌਵੀ ਦੀ, ਸਵੇਰ ਦਾ ਸਮਾਂ ਸੀ। ਇੱਕ ਘਰ ਦੇ ਵਿੱਚੋਂ ਚੀਕਾਂ ਦੀ, ਰੌਲੇ ਦੀ, ਰੋਣ ਦੀ ਆਵਾਜ਼ ਆ ਰਹੀ ਸੀ ਤੇ ਜਦੋਂ ਆਸੇ-ਪਾਸੇ ਦੇ ਲੋਕਾਂ ਨੇ ਇਹ ਆਵਾਜ਼ਾਂ ਸੁਣੀਆਂ ਤਾਂ ਉਹ ਲੋਕ ਇਸ ਘਰ ਵੱਲ ਭੱਜੇ ਤੇ ਘਰ ਦੇ ਅੰਦਰ ਜਦੋਂ ਦਾਖਲ ਹੋਏ ਤਾਂ ਉਹਨਾਂ ਨੇ ਦੇਖਿਆ ਕਿ ਇਸ ਘਰ ਦਾ ਮੁੰਡਾ ਪਿਊਸ਼ ਸ਼ਰਮਾ, ਜਿਸ ਦੀ ਉਮਰ ਬੱਤੀ ਸਾਲ ਹੈ, ਉਸ ਦੀ ਲਾਸ਼ ਪੱਖੇ ਦੇ ਨਾਲ ਲਟਕੀ ਹੋਈ ਸੀ। ਉਸ ਨੇ ਆਤਮ ਹੱਤਿਆ ਕਰ ਲਈ ਸੀ। ਪਹਿਲੀ ਨਜ਼ਰ ਦੇ ਵਿੱਚ ਦੇਖਣ ਨੂੰ ਇਹੀ ਲੱਗਦਾ ਸੀ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਇਸ ਘਰ ਦਾ ਜੋ ਛੋਟਾ ਮੁੰਡਾ ਹੁੰਦਾ ਹੈ ਉਹ ਵਕਾਲਤ ਕਰਦਾ ਹੁੰਦਾ ਹੈ ਗੁਰੂਗ੍ਰਾਮ ਦੇ ਵਿੱਚ, ਇੱਥੋਂ ਤਕਰੀਬਨ ਦੋ ਸੌ ਸੱਠ ਕਿਲੋਮੀਟਰ ਦੂਰ। ਉਹ ਵੀ ਆ ਜਾਂਦਾ ਹੈ। ਘਰ ਦੇ ਵਿੱਚ ਕੋਈ ਨਹੀਂ ਸੀ ਕਿਉਂਕਿ ਘਰ ਪਰਿਵਾਰ ਦੇ ਮੈਂਬਰ ਕਿਤੇ ਗਏ ਹੋਏ ਸੀ। ਸਵੇਰੇ ਆਉਂਦੇ ਨੇ ਤੇ ਜਦੋਂ ਇਹ ਸਾਰਾ ਕੁਝ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਇਸ ਪਿਊਸ਼ ਦਾ ਛੋਟਾ ਭਰਾ ਜੋ ਵਕਾਲਤ ਕਰਦਾ ਹੁੰਦਾ ਉਹ ਆਉਂਦਾ ਹੈ ਤੇ ਉਹ ਕਹਿੰਦਾ ਕਿ ਪਿਊਸ਼ ਨੇ ਆਤਮ ਹੱਤਿਆ ਨਹੀਂ ਕੀਤੀ, ਇਸ ਨੂੰ ਆਤਮ ਹੱਤਿਆ ਕਰਨ ਦੀ ਕੀ ਲੋੜ ਹੈ, ਇਸ ਨੂੰ ਕੋਈ ਦੁੱਖ ਨਹੀਂ ਸੀ, ਕੋਈ ਤਕਲੀਫ ਨਹੀਂ ਸੀ, ਇਸ ਦਾ ਤਾਂ ਸਗੋਂ ਕਤਲ ਕੀਤਾ ਗਿਆ ਤੇ ਇਹ ਕਤਲ ਵੀ ਮੇਰੇ ਚਾਚੇ ਨੇ ਤੇ ਉਸ ਦੇ ਮੁੰਡਿਆਂ ਨੇ ਰਲ ਕੇ ਕੀਤਾ, ਕਿਉਂਕਿ ਸਾਡਾ ਜ਼ਮੀਨ ਦਾ ਝਗੜਾ, ਸਾਡਾ ਜ਼ਮੀਨੀ ਵਿਵਾਦ ਹੈ। ਇਹ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲੇ ਜੋ ਇਸ ਦਾ ਚਾਚਾ ਹੁੰਦਾ ਉਸ ਉੱਤੇ ਐਫ ਆਈ ਆਰ ਦਰਜ ਕਰਦੇ ਨੇ ਤੇ ਤਫਤੀਸ਼ ਜਾਰੀ ਰੱਖਦੇ ਨੇ। ਪਰ ਜਦੋਂ ਚਾਚੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ, ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਪੁਲਿਸ ਵਾਲਿਆਂ ਨੂੰ ਉਸ ਤੋਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਪਤਾ ਲੱਗਦੀ, ਨਾ ਹੀ ਕੋਈ ਉਹਨਾਂ ਦੇ ਵਿਰੁੱਧ ਸਬੂਤ ਮਿਲਦਾ ਹੈ ਜਿਸ ਨਾਲ ਇਹ ਸਾਬਤ ਹੋ ਸਕੇ ਕਿ ਚਾਚੇ ਨੇ ਜਾਂ ਉਸ ਦੇ ਮੁੰਡਿਆਂ ਨੇ ਜੋ ਪਿਊਸ਼ ਆ ਉਸ ਦਾ ਕਤਲ ਕੀਤਾ ਹੈ। ਪੁਲਿਸ ਤਫਤੀਸ਼ ਵਿੱਚ ਲੱਗੀ ਹੋਈ ਸੀ, ਛਾਣਬੀਨ ਕਰ ਰਹੀ ਸੀ, ਜਾਂਚ ਕਰ ਰਹੀ ਸੀ ਕਿ ਕਿਸੇ ਵੀ ਕਿਸਮ ਦਾ ਕੋਈ ਨਾ ਕੋਈ ਸਬੂਤ ਉਸ ਦੇ ਹੱਥ ਲੱਗ ਜਾਵੇ। ਹੁਣ ਜੋ ਪਿਊਸ਼ ਹੁੰਦਾ ਹੈ ਉਸ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਕਿਉਂਕਿ ਪੁਲਿਸ ਨੇ ਪਿਊਸ਼ ਦੀ ਲਾਸ਼ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਸੀ। ਹੁਣ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਉਸ ਵਿੱਚ ਪਤਾ ਲੱਗਦਾ ਹੈ ਕਿ ਪਿਊਸ਼ ਨੇ ਸ਼ਰਾਬ ਪੀਤੀ ਸੀ ਤੇ ਪਿਊਸ਼ ਦੀ ਗਰਦਨ ਦੇ ਉੱਤੇ ਹੱਥਾਂ ਦੇ ਨਿਸ਼ਾਨ ਸੀ, ਜਾਣੀ ਕਿਸੇ ਨੇ ਉਸ ਦਾ ਗਲ ਘੁੱਟਿਆ ਸੀ। ਹੁਣ ਜੋ ਆਤਮ ਹੱਤਿਆ ਵਾਲਾ ਐਂਗਲ ਸੀ ਉਸ ਉੱਤੇ ਕਾਂਟਾ ਵੱਜ ਜਾਂਦਾ ਹੈ ਕਿ ਇਸ ਨੇ ਆਤਮ ਹੱਤਿਆ ਨਹੀਂ ਕੀਤੀ, ਸਗੋਂ ਇਸ ਦੀ ਹੱਤਿਆ ਕੀਤੀ ਗਈ ਹੈ। ਪੁਲਿਸ ਆਪਣੀ ਜਾਂਚ ਵਿੱਚ ਜੁਟੀ ਹੋਈ ਸੀ ਤੇ ਪੁਲਿਸ ਦੀ ਨਿਗਾਹ ਗਲੀ ਦੇ ਵਿੱਚ ਲੱਗੇ ਹੋਏ ਇੱਕ ਸੀਸੀਟੀਵੀ ਕੈਮਰੇ ਤੇ ਪੈਂਦੀ ਹੈ। ਉਹ ਕੈਮਰਾ ਟੁੱਟਿਆ ਹੋਇਆ ਸੀ। ਉਸ ਦੀ ਜੋ ਫੁਟੇਜ ਹੁੰਦੀ ਆ, ਰਿਕਾਰਡਿੰਗ ਹੁੰਦੀ ਆ, ਉਹ ਕਢਵਾਈ ਜਾਂਦੀ ਹੈ ਤਾਂ ਪੁਲਿਸ ਹੈਰਾਨ ਹੋ ਜਾਂਦੀ ਹੈ। ਪੁਲਿਸ ਨੂੰ ਦੋ ਬੰਦੇ, ਦੋ ਮੁੰਡੇ ਦਿਖਾਈ ਦਿੰਦੇ ਨੇ ਜੋ ਕੈਮਰਾ ਤੋੜ ਰਹੇ ਸੀ। ਜਦੋਂ ਫਿਰ ਇਹ ਰਿਕਾਰਡਿੰਗ ਸਾਹਮਣੇ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੋ ਇਹ ਮੁੰਡੇ ਨੇ ਇਹ ਘਰ ਵਿੱਚ ਦਾਖਲ ਹੋਏ ਸੀ। ਹੁਣ ਉਹਨਾਂ ਮੁੰਡਿਆਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿੱਤਾ ਜਾਂਦਾ ਹੈ, ਜੋ ਕਿ ਇਸੇ ਪਿੰਡ ਦੇ ਰਹਿਣ ਵਾਲੇ ਸੀ। ਇੱਕ ਦਾ ਨਾਂ ਰਾਜੂ ਤੇ ਦੂਜੇ ਦਾ ਨਾਂ ਬਦਰੇਸ਼ ਸੀ। ਇਹਨਾਂ ਨੂੰ ਜਦੋਂ ਪੁਲਿਸ ਨੇ ਹਿਰਾਸਤ ਦੇ ਵਿੱਚ ਲਿੱਤਾ, ਇਹਨਾਂ ਤੋਂ ਪੁੱਛਗਿੱਛ ਕੀਤੀ ਸਖਤੀ ਦੇ ਨਾਲ, ਤਾਂ ਇਹ ਕਹਿੰਦੇ ਨੇ ਕਿ ਹਾਂ, ਅਸੀਂ ਹੀ ਪਿਊਸ਼ ਦਾ ਕਤਲ ਕੀਤਾ ਹੈ ਤੇ ਇਸ ਕਤਲ ਦੇ ਲਈ ਸਾਨੂੰ ਇੱਕ ਲੱਖ ਰੁਪਈਆ ਸੁਪਾਰੀ ਦਿੱਤੀ ਗਈ ਸੀ। ਤੇ ਜਦੋਂ ਫਿਰ ਹੁਣ ਉਹ ਪੁਲਿਸ ਕੋਲ ਸੁਪਾਰੀ ਦੇਣ ਵਾਲੇ ਦਾ ਨਾਂ ਦੱਸਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਉਹ ਦੱਸਦੇ ਨੇ ਕਿ ਸਾਨੂੰ ਪਿਊਸ਼ ਨੂੰ ਮਾਰਨ ਲਈ ਇੱਕ ਲੱਖ ਰੁਪਈਆ ਇਸ ਦੀ ਭਰਜਾਈ ਜਾਣੀ ਛੋਟੇ ਭਰਾ ਦੀ ਘਰਵਾਲੀ ਨੇਹਾ ਨੇ ਦਿੱਤਾ ਸੀ। ਹੁਣ ਪੁਲਿਸ ਨੇਹਾ ਨੂੰ ਗ੍ਰਿਫਤਾਰ ਕਰਦੀ ਹੈ, ਨੇਹਾ ਤੋਂ ਪੁੱਛਗਿੱਛ ਕਰਦੀ ਹੈ ਤੇ ਜੋ ਨੇਹਾ ਦੱਸਦੀ ਹੈ ਉਹ ਸੁਣ ਕੇ ਲੋਕ ਸ਼ਰਮਸ਼ਾਰ ਵੀ ਹੁੰਦੇ ਨੇ ਤੇ ਲੋਕ ਹੈਰਾਨ ਵੀ ਹੋ ਜਾਂਦੇ ਨੇ। ਉਹ ਦੱਸਦੀ ਹੈ ਕਿ ਮੇਰਾ ਪਤੀ ਜੋ ਕਿ ਗੁਰੂਗ੍ਰਾਮ ਦੇ ਵਿੱਚ ਵਕਾਲਤ ਕਰਦਾ ਹੈ, ਉਹ ਕਦੇ-ਕਦੇ ਘਰ ਆਇਆ ਕਰਦਾ ਸੀ। ਮੈਂ ਆਪਣੇ ਬੱਚਿਆਂ ਦੇ ਨਾਲ ਇਸ ਘਰ ਦੇ ਵਿੱਚ ਰਹਿੰਦੀ ਸੀ ਤੇ ਮੇਰੀ ਸੱਸ ਸੀ, ਪਰ ਜੋ ਮੇਰਾ ਇਹ ਜੇਠ ਸੀ ਇਹ ਮੇਰੇ ਉੱਤੇ ਗੰਦੀ ਨਿਗਾਹ ਰੱਖਦਾ ਸੀ, ਮਾੜੀ ਨਿਗਾਹ ਰੱਖਦਾ ਸੀ। ਇਹ ਮੈਨੂੰ ਗਲਤ ਟੱਚ ਕਰਦਾ ਸੀ, ਗਲਤ ਇਸ਼ਾਰੇ ਕਰਦਾ ਸੀ। ਇਹ ਮੇਰੇ ਕਮਰੇ ਦੇ ਵਿੱਚ ਵੀ ਆ ਜਾਂਦਾ ਸੀ ਤੇ ਇੱਕ ਦਿਨ ਤਾਂ ਧੱਕੇ ਨਾਲ ਇਸ ਨੇ ਮੇਰੇ ਨਾਲ ਬਲਾਤਕਾਰ ਕੀਤਾ। ਪਰ ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸੀ ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਬੇਇੱਜ਼ਤੀ ਹੋਵੇਗੀ, ਘਰ ਵਿੱਚ ਲੜਾਈ ਹੋਵੇਗੀ, ਇਸ ਲਈ ਮੈਂ ਚੁੱਪ ਰਹੀ। ਪਰ ਜੋ ਇਹ ਪਿਊਸ਼ ਸੀ ਹੁਣ ਲਗਾਤਾਰ ਨੇਹਾ ਦੇ ਨਾਲ ਬਲਾਤਕਾਰ ਕਰਨ ਲੱਗ ਗਿਆ। ਨੇਹਾ ਇਸ ਗੱਲ ਤੋਂ ਬੜੀ ਤੰਗ ਹੋਈ। ਨੇਹਾ ਸੋਚ ਰਹੀ ਸੀ ਕਿ ਇਸ ਬੰਦੇ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ। ਹੁਣ ਨੇਹਾ ਸੋਚਦੀ ਹੈ ਕਿ ਇਸ ਲਈ ਕੋਈ ਪਲਾਨ ਬਣਾਇਆ ਜਾਵੇ। ਤਾਂ ਇਸ ਪਿੰਡ ਦੇ ਹੀ ਦੋ ਮੁੰਡੇ ਰਾਜੂ ਤੇ ਬਦਰੇਸ਼, ਇਹਨਾਂ ਦੇ ਨਾਲ ਨੇਹਾ ਨੇੜਤਾ ਵਧਾਉਂਦੀ ਹੈ ਤੇ ਇਹਨਾਂ ਨੂੰ ਸਾਰੀ ਗੱਲ ਦੱਸਦੀ ਹੈ ਕਿ ਜੋ ਪਿਊਸ਼ ਹੈ ਇਹ ਮੇਰੇ ਨਾਲ ਐਦਾਂ ਕਰਦਾ, ਮੇਰੇ ਨਾਲ ਧੱਕਾ ਕਰਦਾ, ਮੇਰੇ ਨਾਲ ਬਲਾਤਕਾਰ ਕਰਦਾ ਤੇ ਇਸ ਨੂੰ ਤੁਸੀਂ ਜੇ ਮੌਤ ਦੇ ਘਾਟ ਉਤਾਰ ਦੇਵੋ ਤਾਂ ਮੈਂ ਤੁਹਾਨੂੰ ਇੱਕ ਲੱਖ ਰੁਪਇਆ ਦੇਵਾਂਗੀ। ਇਹ ਦੋਨੋਂ ਮੰਨ ਜਾਂਦੇ ਨੇ। ਨੌਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਾਕੀ ਪਰਿਵਾਰ ਵਾਲਿਆਂ ਨੇ ਘਰੋਂ ਜਾਣਾ ਹੁੰਦਾ ਤੇ ਉਹ ਰਾਤ ਨੂੰ ਜੋ ਨੇਹਾ ਹੁੰਦੀ ਹੈ ਉਹ ਰਾਜੂ ਤੇ ਬਦਰੇਸ਼ ਨੂੰ ਕਹਿੰਦੇ ਆ ਕਿ ਤੁਸੀਂ ਆ ਜਾਇਓ ਤੇ ਇਸ ਨੂੰ ਸ਼ਰਾਬ ਪਿਆ ਕੇ ਉਸ ਤੋਂ ਬਾਅਦ ਇਸ ਦੀ ਹੱਤਿਆ ਕਰ ਦਿਓ ਤੇ ਇਸ ਦੀ ਜੋ ਲਾਸ਼ ਆ ਉਸ ਨੂੰ ਪੱਖੇ ਦੇ ਨਾਲ ਟੰਗ ਦਿਓ ਤਾਂ ਜੋ ਲੱਗੇ ਕਿ ਪਿਊਸ਼ ਨੇ ਆਤਮ ਹੱਤਿਆ ਕੀਤੀ ਹੈ। ਹੁਣ ਇਹ ਦੋਨੋਂ ਪਿਊਸ਼ ਕੋਲ ਆਉਂਦੇ ਨੇ ਤੇ ਇਸ ਨੂੰ ਸ਼ਰਾਬ ਪਿਆਉਂਦੇ ਨੇ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਇਹ ਨਸ਼ੇ ਦੇ ਵਿੱਚ ਟੁੰਨ ਹੋ ਜਾਂਦਾ ਤਾਂ ਇਸ ਦੀ ਗਲ ਘੁੱਟ ਕੇ ਹੱਤਿਆ ਕਰ ਦਿੰਦੇ ਨੇ। ਹੱਤਿਆ ਕਰਨ ਤੋਂ ਬਾਅਦ ਇਸ ਦੀ ਲਾਸ਼ ਨੂੰ ਪੱਖੇ ਦੇ ਨਾਲ ਟੰਗ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਘਰੋਂ ਭੱਜ ਜਾਂਦੇ ਨੇ। ਪਰ ਜਦੋਂ ਇਹ ਬਾਹਰ ਨਿਕਲਦੇ ਨੇ ਤਾਂ ਇਹ ਦੇਖਦੇ ਨੇ ਸਾਹਮਣੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ। ਤਾਂ ਇਹਨਾਂ ਨੇ ਸੋਚਿਆ ਕਿ ਕੈਮਰੇ ਨੂੰ ਤੋੜ ਦਿੱਤਾ ਜਾਵੇ ਤਾਂ ਜੋ ਉਸ ਵਿੱਚ ਅਸੀਂ ਰਿਕਾਰਡ ਨਾ ਹੋਈਏ। ਇਹ ਕੈਮਰਾ ਤੋੜ ਦਿੰਦੇ ਨੇ। ਜਦੋਂ ਪੁਲਿਸ ਕੈਮਰੇ ਦੀ ਰਿਕਾਰਡਿੰਗ ਦੇਖਦੀ ਹੈ ਤਾਂ ਰਿਕਾਰਡਿੰਗ ਦੇ ਵਿੱਚੋਂ ਜੋ ਇਹ ਫੁਟੇਜ ਨਿਕਲਦੀ ਹੈ ਤੇ ਉਸ ਨਾਲ ਇਹ ਸਾਰੀ ਕਹਾਣੀ ਸਾਹਮਣੇ ਆ ਜਾਂਦੀ ਹੈ ਤੇ ਜੋ ਇਹ ਰਾਜੂ ਬਦਰੇਸ਼ ਸੀ ਤੇ ਜੋ ਨੇਹਾ ਸੀ ਉਹਨਾਂ ਦੀਆਂ ਕਾਲ ਡਿਟੇਲਾਂ ਵੀ ਕਢਵਾਈਆਂ ਜਾਂਦੀਆਂ, ਯਾਨੀ ਕਈ ਸਬੂਤ ਇਕੱਠੇ ਹੋ ਜਾਂਦੇ ਆ ਜਿਸ ਤੋਂ ਪਤਾ ਲੱਗ ਜਾਂਦਾ ਹੈ ਕਿ ਜੋ ਕਤਲ ਹੈ ਉਹ ਰਾਜੂ ਤੇ ਬਦਰੇਸ਼ ਨੇ ਕੀਤਾ, ਪਰ ਇਸ ਦੇ ਪਿੱਛੇ ਮਾਸਟਰਮਾਈਂਡ ਜੋ ਸੀ ਉਹ ਨੇਹਾ ਸੀ, ਕਿਉਂਕਿ ਜੋ ਇਹ ਪਿਊਸ਼ ਸ਼ਰਮਾ ਸੀ ਇਹ ਆਪਣੀ ਛੋਟੀ ਭਰਜਾਈ ਦੇ ਨਾਲ ਬਲਾਤਕਾਰ ਕਰਦਾ ਸੀ, ਇਸ ਦੇ ਨਾਲ ਗਲਤ ਕਰਦਾ ਸੀ, ਕੁਕਰਮ ਕਰਦਾ ਸੀ ਤੇ ਜਿਸ ਦੀ ਸਜ਼ਾ ਫਿਰ ਇਸ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪੈਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਜੋ ਅਬਲਾ ਜਿਸ ਦਾ ਪਤੀ ਉਸ ਦੇ ਕੋਲ ਨਹੀਂ ਰਹਿੰਦਾ ਸੀ, ਦੂਰ ਰਹਿੰਦਾ ਸੀ, ਕਿਵੇਂ ਘਰ ਵਿੱਚ ਰਹਿਣ ਵਾਲੇ ਨੇ ਉਸ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਲਗਾਤਾਰ ਉਹ ਉਸ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ ਰਿਹਾ। ਉਹ ਹਮੇਸ਼ਾ ਇਹ ਸਮਝਦੀ ਰਹੀ ਕਿ ਲੜਾਈ ਹੋਵੇਗੀ, ਬੇਇੱਜ਼ਤੀ ਹੋਵੇਗੀ, ਲੋਕ ਸੁਣਨਗੇ ਤਾਂ ਕੁਝ ਮੈਨੂੰ ਗਲਤ ਕਹਿਣਗੇ, ਕੁਝ ਪਿਊਸ਼ ਨੂੰ ਗਲਤ ਕਹਿਣਗੇ। ਇਸ ਸ਼ਰਮ ਦੀ ਮਾਰੀ ਜੋ ਛੋਟੀ ਭਰਜਾਈ ਸੀ ਉਹ ਨਹੀਂ ਬੋਲ ਰਹੀ ਸੀ, ਪਰ ਪਿਊਸ਼ ਨੇ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਇਆ, ਆਪਣੇ ਰਿਸ਼ਤਿਆਂ ਦਾ ਕਤਲ ਕੀਤਾ ਤੇ ਆਪਣੀ ਛੋਟੀ ਭਰਜਾਈ ਦੇ ਨਾਲ ਬਾਰ-ਬਾਰ ਬਲਾਤਕਾਰ ਕਰਦਾ ਰਿਹਾ, ਉਸ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ ਰਿਹਾ। ਜਿਵੇਂ ਕਹਿੰਦੇ ਨੇ ਕਿ ਮਾੜੇ ਕਰਮਾਂ ਦਾ ਫਲ ਹਮੇਸ਼ਾ ਮਾੜਾ ਹੀ ਹੁੰਦਾ ਹੈ। ਜਦੋਂ ਕੋਈ ਬੰਦਾ ਗਲਤ ਕਰਦਾ ਤਾਂ ਉਸ ਨੂੰ ਉਸ ਦੀ ਸਜ਼ਾ ਜ਼ਰੂਰ ਮਿਲਦੀ ਹੈ। ਦੇਰ ਸਵੇਰ ਹੋ ਜਾਂਦੀ ਹੈ, ਪਰ ਸਜ਼ਾ ਮਿਲ ਕੇ ਹੀ ਰਹਿੰਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।